ਕੀ ਰੇਟ ਆ ਵੀਰੇ?
ਪੰਜ ਸੌ ਵੀਰੇ।
ਪੰਜ ਸੌ ਜੀ, ਪੰਜ ਸੌ।
ਤਿੰਨ ਸੌ ਟੀ-ਸ਼ਰਟ ਤਿੰਨ ਸੌ। ਜਿਹੜਾ ਬੰਦਾ ਵੀਰੇ ਤੁਹਾਡੀ ਵੀਡੀਓ ਥਰੂ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਵੀ ਦਵਾਂਗੇ, ਨਾਲ ਗਿਫਟ ਵੀ ਦਵਾਂਗੇ।
ਹੂੰ ਬਸ ਠੀਕ ਆ ਵੀਰੇ। ਲੈ ਵੀ ਚੱਕੋ, ਬਾਈ ਨੇ ਖੁਸ਼ ਕਰਤਾ ਹੁਣ। ਇਦੂ ਆ ਲੋਰਾਂ ਲੋਰਾਂ ਟੀ ਸ਼ਰਟਾਂ। ਲਓ ਵੀ ਪਹੁੰਚ ਗਏ ਆਪਾਂ ਖੰਨੇ ਸੇਲ 'ਚ ਤੇ ਤੁਹਾਨੂੰ ਦਿਖਾਉਂਦੇ ਆ ਸੇਲ। ਆ ਜਾ ਵੀ, ਆ ਜਾਓ ਵੀ। ਇਹ ਆ ਜੀ ਖੰਨੇ ਦੀ ਸੇਲ। ਆਪਾਂ ਕਿਹੜੀ ਮਾਰਕੀਟ 'ਚ ਜਾਵਾਂਗੇ? ਟੈਲੀਫੋਨ
ਆ ਜਾ, ਪਹਿਲਾਂ ਇਹੀ ਦੇਖੀਏ।
ਚੱਕ ਭਾਈ, ਲੈਣਾ ਇਹ। ਫਤਿਹ ਭਾਈ ਫੋਨ ਸੁਣਨ ਲੱਗਿਆ, ਸੁਣ ਲਾ ਫੋਨ, ਸਿੱਟਣਾ ਨਹੀਂ। ਲਾ ਚੱਕੋ ਵੀ, ਇੱਧਰ ਬੰਦੇ ਲੈ ਰਹੇ ਆ ਜੀ ਤੇ ਆਪਾਂ ਚੱਲਦੇ ਆ ਹੁਣ ਅੱਗੇ।
ਅੰਟੀਕ ਆ।
ਸਹੀ ਗੱਲ ਆ। ਤੇ ਇਹ ਸਾਰਾ ਇੱਧਰ ਤੁਹਾਨੂੰ ਖੰਨੇ ਦੇ ਜਦੋਂ ਐਂਟਰ ਹੋਵੋਗੇ, ਇੱਧਰੋਂ ਆਓਗੇ, ਇੱਥੇ ਮਿਲ ਜਾਣਾ, ਸਾਹਮਣੇ ਲੱਗੀ ਹੋਈ ਹੈ ਇਹ ਦੁਕਾਨ। ਲਓ ਬਈ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਇਹ ਖੰਨੇ ਲੱਗੀ ਹੋਈ ਆ ਸੇਲ।
ਆਪਾਂ ਤੁਹਾਨੂੰ ਦਿਖਾ ਰਹੇ ਹਾਂ ਖੰਨੇ ਦੀ ਸੇਲ ਤੇ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਇਹ ਸਤਾਰਾਂ ਮਾਰਚ ਦੀ ਹੈ ਜੀ। ਤੇ ਸਤਾਰਾਂ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਤਾਰਾਂ ਮਾਰਚ ਨੂੰ ਇਹ ਖੰਨੇ ਸੇਲ ਲੱਗੀ ਹੋਈ ਤੀ। ਤੇ ਬਾਕੀ ਇਹ ਸੇਲ ਕਦ ਤੱਕ ਆ, ਇਹਦੇ ਬਾਰੇ ਤਾਂ ਮੈਨੂੰ ਵੀ ਕਨਫਰਮ ਨਹੀਂ ਪਤਾ ਹੈਗਾ। ਬਾਕੀ ਤੁਸੀਂ ਆ ਜਿਓ ਤੇ ਆ ਕੇ ਇਹ ਸੇਲ ਦੇ ਵਿੱਚ ਕੱਪੜੇ ਲੈ ਸਕਦੇ ਹੋ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ। ਅੱਗੇ ਤੁਹਾਨੂੰ ਸਾਰੀ ਇਹ ਮਾਰਕੀਟ ਆਪਾਂ ਦਿਖਾਵਾਂਗੇ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਤੇ ਇੱਧਰ ਤੇ ਇੱਧਰ ਚੱਕੋ ਵੀ ਸੇਲ, ਚੱਕੋ ਵੀ ਸੇਲ, ਸੇਲ ਬਹੁਤ ਇਕੱਠ ਆ। ਚਲੋ ਜੀ ਚਲੋ। ਦੋ ਸੌ ਦਾ ਬਾਈ, ਦੋ ਸੌ ਦਾ, ਦੋ ਸੌ ਭਾਈ। ਚੱਕੋ ਚੱਕੋ ਬਈ। ਲਓ ਬਈ ਦੇਖੋ ਕਿੰਨਾ ਇਕੱਠ ਆ। ਆਪਾਂ ਚੱਲਦੇ ਹਾਂ ਅੱਗੇ ਹੋਰ। ਦੇਖੋ ਵੀ ਇੱਧਰ ਵੀ। ਤੇ ਬਾਈ ਤੁਸੀਂ ਕਮੈਂਟ ਕਰ ਰਹੇ ਸੀ, ਆਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂ ਦੁਬਾਰੇ ਤੇ ਤੁਹਾਡੇ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੁਸੀਂ ਕਹਿ ਰਹੇ ਸੀ ਵੀ ਸੇਲ ਲੱਗੀ ਹੈ ਕਿ ਨਹੀਂ ਲੱਗੀ ਹੋਈ, ਤਾਂ ਦੇਖ ਲਓ।
ਦੇਖੋ ਵੀ ਇੱਧਰ, ਲਓ ਵੀ ਇੱਧਰ ਵੀ ਲੱਗੀ ਹੋਈ ਆ, ਇੱਧਰ ਵੀ ਦੇਖੋ, ਇੱਧਰ ਦੇਖੋ ਵੀ, ਇੱਧਰ ਦੇਖੋ ਵੀ, ਇੱਧਰ ਬਹੁਤ ਇਕੱਠ ਆ। ਦੇਖੋ ਵੀ ਸੇਲ ਸੇਲ, ਹਲੇ ਵੀ ਬਹੁਤ ਇਕੱਠ ਆ ਵੈਸੇ ਵੀ। ਤੇ ਪੰਦਰਾਂ ਮਾਰਚ ਤੋਂ ਬਾਅਦ ਦੀ ਇਹ ਵੀਡੀਓ ਆ ਤੇ ਬਹੁਤ ਕਮੈਂਟ ਆ ਰਹੇ ਸੀ ਕਿ ਦੱਸੋ ਵੀ ਸੇਲ ਲੱਗੀ ਹੈ ਕਿ ਨਹੀਂ ਲੱਗੀ ਹੋਈ, ਤਾਂ ਕਿ ਆਪਾਂ ਬਣਾ ਦਈਏ ਫਿਰ। ਚੱਕੋ ਬਈ, ਚੱਲਦੇ ਹਾਂ ਅੱਗੇ ਆਪਾਂ। ਸ਼ਰਟਾਂ ਵੀ ਦੇਖੋ ਵੀ, ਸ਼ਰਟਾਂ ਚੱਕੋ ਵੀ ਡੇਢ ਸੌ ਦੀਆਂ ਦੋ। ਇੱਧਰ ਆਹ ਦੇਖੋ ਇੱਧਰ ਕੀ ਰੇਟ ਆ ਵੀਰੇ? ਪੰਜ ਸੌ ਜੀ, ਪੰਜ ਸੌ। ਆਹ ਦੇਖੋ ਜੀ ਇੱਧਰ, ਲਓ ਵੀ ਇੱਧਰ ਦੇਖੋ ਸ਼ਰਟਾਂ ਦੇਖੋ ਵੀ। ਤਾਂ ਇਹ ਆ ਸਾਰੀ ਖੰਨੇ ਦੀ ਮਾਰਕੀਟ ਤੇ ਇਹ ਸਾਰੀ ਸੇਲ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਤੇ ਇੱਧਰ ਆ ਦੇਖੋ ਸੂਟ, ਤੇ ਅੱਗੇ ਚੱਲਦੇ ਹਾਂ ਆਪਾਂ। ਲੋਰਾਂ, ਟੀ ਸ਼ਰਟਾਂ, ਲੋਰਾਂ ਡੇਢ ਸੌ, ਟੀ ਸ਼ਰਟਾਂ ਤੇ ਵੀ ਟੀ ਸ਼ਰਟਾਂ।
ਤੇ ਬਾਕੀ ਤੁਸੀਂ ਖੰਨੇ ਦੀ ਜੇ ਹੋਰ ਵੀਡੀਓ ਵੀ ਦੇਖਣੀ ਨੇ ਸੇਲ ਦੀਆਂ, ਉਹ ਆਪਣੇ ਚੈਨਲ ਤੇ ਪਾਈਆਂ ਹੋਈਆਂ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ।
ਇੱਧਰ ਦੇਖੋ ਵੀ, ਖੰਨੇ ਦੇ ਵਿੱਚ ਲੱਗੀ ਹੋਈ ਸੇਲ ਦੇਖੋ ਵੀ, ਢਾਈ ਸੌ ਟੀ ਸ਼ਰਟ, ਟੀ ਸ਼ਰਟਾਂ ਇੱਧਰ ਵੀ ਦੇਖੋ ਸਾਰੇ। ਅੱਗੇ ਚੱਲਦੇ ਹਾਂ ਹੁਣ ਆਪਾਂ। ਤਿੰਨ ਸੌ ਆਹ ਤਿੰਨ ਸੌ ਇੱਧਰ ਸੇਲ ਆਹ ਲੱਗੇ ਨੇ ਇੱਧਰ, ਤੇ ਇੱਧਰ ਵੀ ਲੱਗੀ ਹੋਈ ਨੇ। ਇੱਧਰ ਲੋਰਾਂ, ਇੱਧਰ ਲੋਰਾਂ ਦੀ ਤੌਲੀਏ। ਬਾਈ ਕਿੰਨੇ ਦਾ ਤੌਲੀਆ? ਸੌ ਰੁਪਈਆ।
ਵੀਰਾ ਪਾ ਲਿਆ ਕਰੂਗਾ ਹੁਣ ਗਰਮੀ ਚ।
ਉਹ ਵੀ ਇੱਧਰ ਅੱਗੇ ਵੀ ਲੱਗੀ ਹੋਈ ਆ ਬਾਈ। ਚੱਕੋ ਟੀ ਸ਼ਰਟਾਂ, ਟੀ ਸ਼ਰਟਾਂ ਇੱਧਰ, ਟੀ ਸ਼ਰਟਾਂ ਇੱਧਰ, ਲੋਰਾਂ। ਕੀ ਰੇਟ ਆ ਵੀਰੇ?
ਲੋਰ ਤਿੰਨ ਸੌ ਵੀਰੇ।
ਤਿੰਨ ਸੌ। ਬਾਈ ਦੀ ਪਹਿਲਾਂ ਹੀ ਵੀਡੀਓ ਪਾਈ ਦੀ ਆਪਾਂ ਨੇ। ਲਓ ਵੀ ਇਹਨਾਂ ਦੇ ਬਵਾਈ ਜੋਨਾਂ ਦੇ ਸੇਲ ਲੱਗੀ ਹੋਈ ਆ, ਆਪਾਂ ਤੁਹਾਨੂੰ ਦਿਖਾਉਣੇ ਆ ਅੰਦਰ। ਬਾਈ ਕਹਿੰਦਾ ਅੰਦਰ ਦਿਖਾਓ, ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਸ਼ਰਟ ਤਿੰਨ ਸੌ, ਪੈਂਟ ਪੰਜ ਸੌ ਵੀਰੇ।
ਓਕੇ ਆ ਵੀਰੇ ਪੰਜ ਸੌ ਦੀ ਪੈਂਟ ਹੈ ਜੀਨ ਦੀ, ਸਾਰੇ ਕਲਰ ਸਾਈਜ਼ ਮਿਲ ਜਾਣਗੇ ਵੀਰੇ ਇਹਦੇ ਵਿੱਚ।
ਓਕੇ ਠੀਕ ਆ ਵੀਰੇ,
ਹਾਂ, ਸਾਰੀਆਂ ਸਟੇਟ ਪੈਂਟਾਂ ਨੇ ਵੀਰੇ, ਸਟੇਟ।
ਚੱਕੋ ਵੀ, ਚੈੱਕ ਕਰੋ ਪੈਂਟ।
ਹਾਂ, ਵਧੀਆ ਪੈਂਟਾਂ ਨੇ ਸਟੇਟ, ਕੰਫਰਟ ਵੀ ਮਿਲ ਜਾਣਗੇ ਇਹਦੇ ਵਿੱਚ, ਸਲੱਬ ਕੱਪੜੇ।
ਠੀਕ ਆ
ਠੀਕ ਹੈ ਜੀ। ਆ ਦੇਖੋ ਸਲੱਬ ਪੈਂਟਾਂ ਵੀਰੇ, ਸਲੱਬ ਪੈਂਟ ਦੇਖੋ, ਨਾਲੇ ਕੰਪਨੀ ਦੀਆਂ ਪੈਂਟਾਂ ਨੇ ਵੀਰੇ ਵਧੀਆ।
ਠੀਕ ਆ ਵੀਰੇ,
ਆ ਲਓ, ਆ ਫੜੋ, ਆਇਓ ਉਧਰ। ਆਹ ਪੈਂਟਾਂ ਵੀਰੇ ਫਾਰਮਲ, ਫਾਰਮਲ ਵੀ ਮਿਲ ਜਾਣਗੀਆਂ ਆਪਣੇ ਕੋਲ ਕੱਪੜੇ ਦੀਆਂ। ਆ ਲਓ, ਇੱਕ ਆਹ ਕੱਪੜੇ ਆ ਵੀਰੇ, ਪਤਲੇ ਕੱਪੜੇ ਚ।
ਫਾਰਮਲ ਵੀ ਹੈਗੀਆਂ ਨੇ ਸਾਰੀਆਂ।
ਆਹ ਫਾਰਮਲ ਪੈਂਟ ਵੀ ਮਿਲ ਜੂ ਵੀਰੇ।
ਠੀਕ,
ਜਿੰਨਾ ਮਾਲ ਸਾਰਾ ਵਧੀਆ ਵਧੀਆ ਮਾਲ ਰੱਖਿਆ ਹੋਇਆ। ਟੀ-ਸ਼ਰਟ ਤਿੰਨ ਤਿੰਨ ਸੌ ਰੁਪਏ, ਕਾਲਰ ਵਾਲੀ ਟੀ-ਸ਼ਰਟ ਤਿੰਨ ਸੌ ਰੁਪਏ।
ਮਤਲਬ ਗਰਮੀ ਵਾਲਾ ਮਾਲ ਵੀ ਆ ਹੈਂ ਸਾਰਾ ਪੂਰਾ।
ਹਾਂ, ਇਹ ਸਾਰਾ ਵੀਰੇ ਗਰਮੀ ਵਾਲਾ ਹੀ ਮਾਲ ਹੈ, ਸਰਦੀ ਵਾਲਾ ਕੋਈ ਨਹੀਂ ਹੈਗਾ।
ਠੀਕ ਆ,
ਆਹ ਗੋਲ ਗਲਾ ਟੀ-ਸ਼ਰਟ ਮਿਲ ਜੂ ਵੀਰੇ, ਇਹਦੇ ਕਲਰ ਡਿਜ਼ਾਈਨ ਮਿਲ ਜਾਣਗੇ ਹੋਰ।
ਠੀਕ ਆ ਵੀਰੇ,
ਕੱਲ ਹੋਰ ਦੇਖੋ ਨਵਾਂ ਆਇਆ, ਕੱਲ ਹੋਰ ਦੇਖੋ, ਇਹ 'ਚ ਵੀ ਕਲਰ ਡਿਜ਼ਾਈਨ ਮਿਲ ਜਾਣਗੇ ਵੀਰੇ। ਲੋਅਰ ਹੈਗਾ ਬਹੁਤ ਵਧੀਆ, ਸਿਰਫ ਤਿੰਨ ਸੌ ਰੁਪਏ ਚਲਾਇਆ ਹੋਇਆ ਸੇਲ।
ਠੀਕ ਆ। ਤਿੰਨ ਸੌ ਦਾ।
ਹਾਂ, ਪੰਜ ਸੌ ਵਾਲਾ ਲੋਅਰ ਹੈ, ਤਿੰਨ ਸੌ ਰੁਪਏ ਚਲਾਇਆ ਹੋਇਆ।
ਠੀਕ ਆ, ਲਓ ਵੀ ਚੱਕੋ ਤਿੰਨ ਸੌ ਦਾ।
ਆ ਜਾਓ। ਹਾਂ, ਆਹ ਟੀ-ਸ਼ਰਟ ਦੇਖੋ ਕਲਰ ਵਾਲੀ, ਡਰਾਈ ਫਿੱਟ, ਤਿੰਨ ਤਰ੍ਹਾਂ ਦੇ ਕੱਪੜੇ ਮਿਲ ਜਾਣਗੇ ਵੀਰੇ, ਡਰਾਈ ਫਿੱਟ ਮਿਲ ਜੂ, ਕਾਟਨ ਮਿਲ ਜੂ, ਠੀਕ ਹੈ ਜੀ, ਐਨ ਐਸ ਮਿਲ ਜੂ।
ਠੀਕ ਆ, ਠੀਕ ਆ।
ਆ ਜਾਓ।
ਆਹ ਲੋਅਰ ਹੈਗਾ ਵੀਰੇ ਆਪਣੇ ਕੋਲ ਐਨ ਐਸ ਕਾਟਨ ਦਾ ਮਿਲ ਜੂ, ਐਨ ਐਸ ਮਿਲ ਜੂ, ਡਰਾਈ ਫਿਟ ਮਿਲ ਜੂ ਵੀਰੇ।
ਠੀਕ ਆ ਵੀਰੇ, ਠੀਕ ਆ ਜੀ,
ਠੀਕ ਹੈ ਜੀ, ਵਧੀਆ ਲੋਅਰ ਹੈ, ਸਿਰਫ ਤਿੰਨ ਸੌ ਦਾ ਲਾਇਆ ਹੋਇਆ। ਆ ਸ਼ਰਟਾਂ ਵੀਰੇ ਸਾਰੇ ਸਾਈਜ਼ ਆ ਗਏ, ਡਬਲ ਐਕਸਲ ਤੋਂ ਲੈ ਕੇ ਐਮ ਸਾਈਜ਼ ਤੱਕ।
ਠੀਕ ਆ ਵੀਰੇ।
ਠੀਕ ਹੈ ਜੀ, ਤਿੰਨ ਸੌ ਰੁਪਏ।
ਤਿੰਨ ਸੌ।
ਹਾਂਜੀ, ਤੇ ਛੇ ਸੌ ਵਾਲੀ ਸ਼ਰਟ ਹੈ ਵੀਰੇ, ਤਿੰਨ ਸੌ ਚ ਲਾਈ ਵੀ ਆ।
ਠੀਕ ਆ,
ਆਜੋ, ਆਹ ਦੇਖੋ ਵੀਰੇ, ਸਾਰੇ ਦੇ ਕਲਰ ਡਿਜ਼ਾਈਨ ਮਿਲ ਜਾਣਗੇ ਸ਼ਰਟਾਂ ਦੇ ਵਿੱਚ। ਗਰਮੀ ਵਾਲੀ ਸ਼ਰਟ ਹੈ ਵੀਰੇ ਕਾਟਨ ਦੀ, ਬਹੁਤ ਵਧੀਆ।
ਠੀਕ ਆ ਵੀਰੇ,
ਸਾਰੇ ਸਾਈਜ਼ ਹੈਗੇ ਆਪਣੇ ਕੋਲ, ਪੂਰਾ A to Z ਸਾਰਾ ਸੇਲ ਵਾਲਾ ਸਮਾਨ ਮਿਲ ਜੂਗਾ ਜੀ।
ਓਕੇ ਵੀਰੇ। ਮਾੜਾ address ਐਡਰੈਸ ਬੋਲ ਦਿਓ ਮਾੜਾ ਜਿਹਾ ਆਪਦਾ ਵੀ ਤੁਹਾਡੀ ਦੁਕਾਨ ਕਿੱਥੇ, ਐਡਰੈਸ ਬੋਲ ਦਿਓ ਮਾੜਾ ਜਿਹਾ।
ਹਾਂਜੀ, ਡਰੈਸ ਹੈਗੀ ਵੀਰੇ ਨੀਅਰ ਅਬਾਊਟ ਡਾਕਖਾਨਾ, ਨਾਲ ਘੜੀਆਂ ਵਾਲੇ।
ਠੀਕ ਆ,
ਠੀਕ ਹੈ ਜੀ, ਬੁਆਏ ਜ਼ੋਨ ਦੁਕਾਨ ਦਾ ਨਾਮ ਜੀ।
ਠੀਕ, ਓਕੇ ਵੀਰੇ, Thank you ਵੀਰੇ।
ਠੀਕ ਹੈ ਜੀ।
ਸ਼ਰਟ ਤਿੰਨ ਸੌ ਵੀਰੇ, ਸਟ੍ਰੇਟ ਫਿਟ ਪੈਂਟ ਵਧੀਆ ਪੰਜ ਸੌ ਰੁਪਏ, ਲੋਅਰ ਤਿੰਨ ਸੌ, ਟੀ-ਸ਼ਰਟ ਤਿੰਨ ਸੌ।
ਠੀਕ ਆ,
ਜਿਹੜਾ ਬੰਦਾ ਵੀਰੇ ਤੁਹਾਡੀ ਵੀਡੀਓ ਥਰੂ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ, ਨਾਲ ਗਿਫਟ ਵੀ ਦੇਵਾਂਗੇ।
ਹੂੰ, ਬਸ ਠੀਕ ਆ ਵੀਰੇ। ਲੈ ਵੀ ਚੱਕੋ, ਬਾਈ ਨੇ ਖੁਸ਼ ਕਰਤਾ ਹੁਣ ਇਦੂ ਤੇ ਦੱਸ ਕੀ ਕਹੇ ਬਾਈ। ਹੁਣ ਆ ਜਾਓ ਇੱਕ ਵਾਰ ਜ਼ਰੂਰ।
ਹਾਂ,
ਤੇ ਆ ਸਾਹਮਣੇ ਰੋਡ ਚੱਲਦਾ, ਇੱਥੋਂ ਉੱਤਰ ਕੇ ਤੁਸੀਂ, ਹਾਂ ਆਹ ਬਾਈ ਉਹਨਾਂ ਦੁਕਾਨ ਦਾ ਨਾਮ ਆ, ਤੇ ਜ਼ਰੂਰ ਆਇਓ ਬਾਈ ਕੋਲ।
ਨੇੜੇ ਉਤਰ ਕੇ ਨਾਲ ਹੀ ਆਪਣਾ।
ਠੀਕ ਆ,
ਗਿਫਟ ਜ਼ਰੂਰ ਦੇਵਾਂਗੇ ਜਿਹੜਾ ਵੀਡੀਓ ਦੇ ਕੋਲ ਥਰੂ ਆਊਗਾ।
ਬਸ ਠੀਕ ਆ, ਓਕੇ, thank you ਵੀਰੇ। ਤੇ ਆਹ ਪੰਜ ਸੌ ਦਾ ਇੱਧਰ ਆਹੀ ਆਈ ਹੈ ਨਾ, ਆਹ ਆਹ ਪੰਜ ਸੌ ਦਾ। ਤੇ ਆਹ ਬਾਈਆਂ ਦੀ ਦੁਕਾਨ ਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਤੇ ਇੱਧਰ ਵੀ ਸੇਲ ਲੱਗੀ ਹੋਈ ਆ, ਇੱਧਰ ਸਾਰੀ ਆ ਭੂਰਿਆਂ ਦੀ ਸੇਲ ਆ, ਪਰਸ ਆ, ਇੱਧਰ ਦੇਖੋ, ਇੱਧਰ ਸੇਲ ਆ, ਦੇਖੋ ਇੱਧਰ, ਤੇ ਆਹ ਦੇਖੋ ਇੱਧਰ। ਤੇ ਇੱਧਰ ਚੱਲਦੇ ਹਾਂ ਅੱਗੇ ਆਪਾਂ। ਲਓ ਵੀ ਸੇਲ ਸੇਲ ਭਾਈ, ਚੱਕੋ ਬਈ, ਚੱਕੋ ਭਾਈ। ਆ ਲੋਰਾਂ ਲੋਰਾਂ ਟੀ ਸ਼ਰਟਾਂ, ਇੱਧਰ ਵੀ ਟੀ ਸ਼ਰਟਾਂ ਆ, ਚੱਕੋ ਇੱਧਰ ਵੀ, ਇੱਧਰ ਵੀ, ਇੱਧਰ ਪਰਸ।
ਪਤਾ ਯਾਰ ਦੱਸ।
ਹੋਰ ਹੈ ਨਾ ਕਈ ਪੱਟੂ ਨੇ ਬਹੁਤ ਮਹਿੰਗੀਆਂ ਲੈ ਲਈਆਂ,
ਹੋਰ
ਕੈਮ ਲੱਗਦੀਆਂ ਨੇ। ਇੱਧਰ ਨੂੰ ਜਾ ਕੇ ਸਿਰਾ।
ਰੰਗ ਥੋੜਾ।
ਲਓ ਵੀ ਖੰਨੇ ਦੀ ਸ਼ਾਪਿੰਗ ਕਰਕੇ ਹੁਣ ਚੱਲੇ ਬੰਦੇ। ਹਾਈ ਗੱਡੀ ਹੋ ਗਈ ਲੋਡ ਦੂਈ ਹੈ।
ਉਹ ਕਾਨੂੰ ਉਹ ਨਹੀਂ ਯਾਰ, ਅਸੀਂ ਸਮਾਨ ਪਤਾ ਕਿਵੇਂ ਲੈ ਲਿਆ?
ਹੂੰ,
ਉਹ ਸਾਗਰ ਦੀ ਵਹੁਟੀ ਨੇ ਕਿਹਾ ਸੀ, ਕਹਿੰਦੀ ਮੈਂ ਆਉਂਦੀ ਆ ਇੰਡੀਕਾ ਲੈ ਕੇ, ਉਹ ਆਈਓ ਨਹੀਂ ਹੁਣ, ਧੋਖਾ ਦੇਗੀ ਸਾਗਰ ਦੀ ਵਹੁਟੀ।
ਅੱਛਾ।
ਐਵੇਂ ਨਾ ਪਿੱਛੇ ਲੱਗੋ ਉਹਦੇ।
ਤੇ ਗੱਡੀ ਹੋ ਗਈ ਲੋਡ, ਹੁਣ ਲੱਗੇ ਨੇ ਬੰਦੇ ਤੁਰਨ। ਚੱਲ ਬਈ ਚੱਲ।
ਹੁਣ ਫੱਕਰ ਚੱਲੇ।
ਤੇ ਇੱਧਰ ਹਜੇ ਇੱਧਰ ਸਾਡੇ ਵਾਲੀ ਲੋਡ ਹੋਣੀ ਆ ਜੇ।
ਹਾਂਜੀ, ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਖੰਨੇ ਦੀ ਸੇਲ ਦਿਖਾਈ ਆ, ਕਿਉਂਕਿ ਤੁਸੀਂ ਬਹੁਤ ਮੈਸੇਜ ਤੇ ਕਮੈਂਟ ਕੀਤੇ ਤੇ ਕਿ ਵੀ ਪੰਦਰਾਂ ਮਾਰਚ ਤੋਂ ਬਾਅਦ ਵੀ ਇਹ ਸੇਲ ਲੱਗੀ ਹੋਈ ਆ, ਤਾਂ ਆਪਾਂ ਇਹ ਵੀਡੀਓ ਜਿਹੜੀ ਬਣਾਈ ਆ ਪੰਦਰਾਂ ਮਾਰਚ ਤੋਂ ਬਾਅਦ ਹੀ ਬਣਾਈ ਆ। ਤੇ ਇਹ ਬਲੌਗ ਨੂੰ, ਇਹ ਵੀਡੀਓ ਨੂੰ ਕਰਦੇ ਆ ਇੱਥੇ ਐਂਡ। ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ ਆਈ ਹੋਊਗੀ ਤੇ ਤੁਹਾਡਾ ਸਾਰਿਆਂ ਤੱਕ ਵੀਡੀਓ ਦੇਖਣ ਲਈ ਧੰਨਵਾਦ। ਤੇ ਜਿਨ੍ਹਾਂ ਨੇ ਆਪਣੇ ਤੱਕ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਿਓ ਜੀ। ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ।